ਦੀ ਬਿਮਾਰੀ ਹੈ ਸਾਹਿਬ ਕਰਪਸ਼ਨ ਵਾਲੀ, ਉਹ ਤਾਂ ਕਿਸੇ ਨੂੰ ਲੱਗ ਸਕਦੀ ਹੈ। ਉਹਦਾ ਇਲਾਜ ਤਾਂ ਉਸ ਨਾਲ ਹੀ ਹੋਣਾ, ਵੈਕਸੀਨ ਨਾਲ ਹੀ ਹੋਣਾ ਸਾਹਿਬ। ਕਿਉਂਕਿ ਚੋਰ ਦੇ ਮਨ ਦੇ ਅੰਦਰ ਕਿਤੇ ਨਾ ਕਿਤੇ ਸ਼ੰਕਾ ਹੁੰਦੀ ਹੈ ਵੀ ਟਾਈਮ ਹੀ ਜਾ ਰਿਹਾ, ਅੱਜ ਨਹੀਂ ਤਾਂ ਕੱਲ। ਜਿਹੜੇ ਵਾਇਰਸ ਦੀ ਬਿਮਾਰੀ ਹੈ ਸਾਹਿਬ ਕਰਪਸ਼ਨ ਵਾਲੀ, ਉਹ ਤਾਂ ਕਿਸੇ ਨੂੰ ਲੱਗ ਸਕਦੀ ਹੈ। ਉਹਦਾ ਇਲਾਜ ਤਾਂ ਉਸ ਨਾਲ ਹੀ ਹੋਣਾ, ਵੈਕਸੀਨ ਨਾਲ ਹੀ ਹੋਣਾ ਸਾਹਿਬ। ਆਹ ਵੈਕਸੀਨ ਉੱਥੇ ED ਲਾ ਰਹੀ ਹੈ ਤੇ ਚਾਹੇ ਵਿਪਾਸਨਾ ਕਰ ਲੈਣ, ਪਰ ਇੱਕ ਗੱਲ ਹੈ, ਵਿਪਾਸਨਾ ਕਰਨ ਵਾਲੇ ਤੋਂ ਕੋਈ ਪਰਵਾਹ ਹੋਣੀ ਨਹੀਂ ਚਾਹੀਦੀ। ਦੇਖੋ, ਉਹਨਾਂ ਨੇ ਤਿਆਰੀ ਕਰੀ ਬੈਠੇ ਹੈ, ਕਿਉਂਕਿ ਚੋਰ ਦੇ ਮਨ ਦੇ ਅੰਦਰ ਕਿਤੇ ਨਾ ਕਿਤੇ ਸ਼ੰਕਾ ਹੁੰਦੀ ਹੈ ਵੀ ਟਾਈਮ ਹੀ ਜਾ ਰਿਹਾ, ਅੱਜ ਨਹੀਂ ਤਾਂ ਕੱਲ। ਵਿਪਾਸਨਾ ਹਫਤਾ ਕਰ ਲਈ, ਹੋਰ ਹਫਤਾ ਲਾ ਆਣਗੇ, ਪਰ ਦੇਰ ਸਵੇਰ ਕਦੋਂ ਤਾਈਂ ਖੈਰ ਮਨਾਣਗੇ? ਮੈਂ ਆ ਕਹਿ ਰਿਹਾ, ਅਗਰ ਸੱਚੇ ਸੁੱਚੇ ਹੈ ਤਾਂ ਉਹਨਾਂ ਨੂੰ ED ਤੋਂ ਡਰਨ ਦੀ ਜ਼ਰੂਰਤ ਨਹੀਂ, ਜਾ ਕੇ ਪੇਸ਼ ਹੋ ਜਾਣ। ਕਿਉਂ ਆਪ ਹੀ ਕਹਿੰਦੇ ਸੀਗੇ ਵੀ करप्ट आदमी को अगर नहीं है तो जाके बात करने में क्या एतराज है। ਅੱਜ ਉਹ ਨਏ ਕਾਨੂੰਨ ਬਣਾ ਰਹੇ। ਸੋ ਮੈਂ ਸਮਝਦਾ ਆਹ ਨਹੀਂ ਹੋ ਸਕਦਾ ਵੀ ਕਾਨੂੰਨ ਕੇਜਰੀਵਾਲ ਸਾਹਿਬ ਵਾਸਤੇ ਕੋਈ ਹੋਰ ਹੋਵੇ ਤੇ ਪੰਜਾਬ ਦੇ ਲੀਡਰਸ਼ਿਪ ਦੇ ਅੰਦਰ ਕੁਝ ਹੋਰ ਹੋ।
ਜਾਖੜ ਸਾਹਿਬ, ਉਹ ਕਹਿੰਦੇ ਵੀ ਜਿਹੜੇ ਸੰਮਨ ਜਾਰੀ ਕੀਤੇ ਉਹ ਇਲੀਗਲ ਨੇ। ED ਕਹਿੰਦੇ ਵੀ ਮੈਂ ਆਪਣੇ ਵਕੀਲਾਂ ਤੋਂ ਪੁੱਛਗਿੱਛ ਕੀਤੀ, ਉਹ ਕਹਿ ਰਹੇ ਗੈਰ ਕਾਨੂੰਨੀ ਸੰਮਨ ਹੈਗੇ ਆ, ਜਦੋਂ ਸੱਚੀ ਆਉਣਗੇ ਫਿਰ ਮੈਂ ਚਲਾ ਜਾਵਾਂ।
ਦੇਖੋ, ਉਹ ਜਿਹੜੇ ਆ ਉਹ ਹੀ ਕੈਨੋਟ ਬੀ ਦਾ ਜੱਜ। ਚੋਰ ਕਦੇ ਵੀ ਆਪਣੇ ਆਪ ਨੂੰ ਚੋਰ ਨਹੀਂ ਕਹਿੰਦਾ ਹੁੰਦਾ। ਸੋ I am not claiming ਵੀ ਉਹਨਾਂ ਨੇ ਕੀਤਾ ਕਿ ਨਹੀਂ ਕੀਤਾ, ਪਰ ਅਗਰ ਉਹ ਇੱਥੇ ਇੰਨੇ ਸੱਚੇ ਹੈ ਤੇ ਮੇਰੇ ਤੋਂ ਤਾਂ ਜ਼ਿਆਦਾ ਸਿਆਣੇ ਹੈ, ਪੜ੍ਹੇ ਲਿਖੇ ਹੈ, IRS ਹੈ, ਜਾ ਕੇ ਐਂਟੀਸਿਪੇਟਰੀ ਬੇਲ ਨਾਮ ਦੀ ਵੀ ਇੱਕ ਚੀਜ਼ ਹੁੰਦੀ ਹੈ, ਜਾ ਕੇ ਲੈ ਲੈਣ ਕੋਰਟ ਚੋਂ ਵੀ ਆਹ ਗਲਤ ਸਮਨ ਆ ਰਹੇ ਹੈ ਜੀ, ਆਹ ਇਹਦੇ ਬੇਸਿਸ ਤੇ ਮੈਨੂੰ ਐਂਟੀਸਿਪੇਟਰੀ ਬੇਲ ਦਿੱਤੀ ਜਾਵੇ, ਦੇ ਦੇਣਗੇ। ਦੇਖੋ, ਬੇਲ ਮਿਲਣੀ ਨਹੀਂ, ਉਹਨਾਂ ਨੂੰ ਪਤਾ ਕਿਉਂ ਨਹੀਂ ਮਿਲਣੀ, ਕਿਉਂਕਿ ਸੁਪਰੀਮ ਕੋਰਟ ਤੋਂ ਵੱਡੀ ਕੋਈ ਕੋਰਟ ਹੈ ਨਹੀਂ ਹਿੰਦੁਸਤਾਨ ਦੇ ਅੰਦਰ। ਸੁਪਰੀਮ ਕੋਰਟ ਹੈ, ਉਹਦੇ ਵਿੱਚ ਸਿਸੋਦੀਆ ਸਾਹਿਬ ਗਏ ਸੀਗੇ, ਸੰਜੇ ਸਿੰਘ ਵੀ ਗਏ ਸੀਗੇ ਵੀ ਸਾਨੂੰ ਬੇਲ ਦੇ ਦਿੱਤੀ ਜਾਵੇ। ਉਹਨਾਂ ਨੇ ਕੀ ਕਿਹਾ? ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਮਨੀ ਟ੍ਰੇਲ ਐਸਟੈਬਲਿਸ਼ ਕਰੋ, ਪੈਸਾ ਕਿਹਨੇ ਲਿਆ, ਕਿੱਥੋਂ ਆਇਆ। ED ਨੂੰ ਪੁੱਛਿਆ, ED ਨੇ ਜਾ ਕੇ ਕਾਗਜ਼ ਰੱਖਤੇ। ਉਹਦੇ ਬਾਅਦ ਸੁਪਰੀਮ ਕੋਰਟ ਨੇ ਕੀ ਕਿਹਾ? ਆਹ ਧਿਆਨ ਕਰਨ ਵਾਲੀ ਗੱਲ, ਸੁਪਰੀਮ ਕੋਰਟ ਨੇ ਕਿਹਾ ਵੀ ਬਿਲਕੁਲ ਮਨੀ ਟ੍ਰੇਲ ਐਸਟੈਬਲਿਸ਼ ਹੋ ਗਈ, ਹੁਣ ਕੋਈ ਬੇਲ ਬੂਲ 8 ਮਹੀਨੇ ਤੇ ਨਹੀਂ ਅਸੀਂ ਕੰਸੀਡਰ ਕਰਨੀ। 8 ਮਹੀਨੇ ਦੇ ਅੰਦਰ ਅੰਦਰ, ਕਿਉਂਕਿ ਇਹ ਇੱਕ ਡਿਪਟੀ ਚੀਫ ਮਿਨਿਸਟਰ ਹੈ, ਇੱਕ ਮੈਂਬਰ ਪਾਰਲੀਮੈਂਟ ਹੈ, ਇਹ ਮਸਲਾ 8 ਮਹੀਨੇ ਦੇ ਅੰਦਰ ਫਾਈਨਲਾਈਜ਼ ਕੀਤਾ ਜਾਵੇ। ਸਜ਼ਾ ਹੋਣੀ ਹੈ ਸਜ਼ਾ ਹੋਵੇ, ਛੱਡਣਾ ਹੈ ਛੱਡੋ। ਤੇ ਆਹ ਕਾਨੂੰਨ ਉਹਨਾਂ ਤੇ ਲਾਗੂ ਹੋਊਗਾ ਜਿਹੜਾ ਆ ਤਾਂ ਹੈ ਨਹੀਂ ਕਿ ਸਿਸੋਦੀਆ ਜੀ ਨੇ ਕੋਈ ਆਪਣੀ ਪਾਲਿਸੀ ਬਣਾਈ ਸੀ। ਅਗਰ ਮੁੱਖ ਮੰਤਰੀ ਜੀ ਬਹੁਤ ਸਿਆਣੇ ਐ, ਇਸ ਕਰਕੇ ਉਹਨਾਂ ਨੇ ਕੋਈ ਮਹਿਕਮਾ ਹੀ ਨਹੀਂ ਰੱਖਿਆ ਵੀ ਮਾਲ ਖਾਣ ਨੂੰ ਉਹ ਪੋਜੀਸ਼ਨ ਉਹ ਆ ਗਈ ਵੀ ਡੰਡੇ ਖਾਣ ਨੂੰ ਬਾਂਦਰੀ ਤੇ ਮਾਲ ਖਾਣ, ਡੰਡੇ ਖਾਣ ਨੂੰ ਰਿੱਛ, ਮਾਲ ਖਾਣ ਨੂੰ ਬਾਂਦਰੀ।
ਜਾਖੜ ਸਾਹਿਬ, ਇੱਕ ਅੱਜ ਖਹਿਰਾ ਸਾਹਿਬ ਦੀ ਜ਼ਮਾਨਤ ਹੋਈ ਸੀਗੀ, ਪਰ ਸਰਕਾਰ ਨੇ ਐਨ ਮੌਕੇ ਤੇ ਇੱਕ ਨਵਾਂ ਕੇਸ ਦਰਜ ਕਰਤਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਆ ਤਾਂ ਹੁਣ ਕੇਜਰੀਵਾਲ ਸਾਹਿਬ ਦੱਸਣ ਸਾਹਿਬ, ਉਹ ਖਹਿਰਾ ਜੀ ਨੂੰ ਕਿਉਂ ਅੰਦਰ ਫੜ ਕੇ ਰੱਖਣ ਚ ਉਹਨਾਂ ਵਾਸਤੇ ਕਾਨੂੰਨ ਅੱਡ। ਮੈਂ ਉਹੀ ਕਹਿ ਰਿਹਾ, ਸਭ ਕਾਨੂੰਨ ਸਾਰਿਆਂ ਵਾਸਤੇ ਇੱਕੋ ਹੀ ਹੈ। ਉਹ ਖਹਿਰਾ ਸਾਹਿਬ ਤੇ ਵੀ ਲਾਗੂ ਹੁੰਦਾ, ਸਿਸੋਦੀਆ ਜੀ ਤੇ ਵੀ ਲਾਗੂ ਹੁੰਦਾ, ਸੰਜੇ ਸਿੰਘ ਤੇ ਵੀ ਲਾਗੂ ਹੁੰਦਾ, ਤੇ ਇਹਨਾਂ ਦੇ ਪਹਿਲਾਂ ਵਿਜੇਂਦਰ ਜੈਨ ਜੀ ਬੈਠੇ ਸੀ ਉਹਨਾਂ ਤੇ ਵੀ ਲਾਗੂ ਹੁੰਦਾ, ਤੇ ਹੁਣ ਕੇਜਰੀਵਾਲ ਸਾਹਿਬ ਤੇ ਵੀ ਉਹੀ ਲਾਗੂ ਹੋਊਗਾ। ਦਿਨਾਂ ਦੀ ਗੱਲ ਹੈ, ਕਿੱਥੇ ਤਾਈਂ ਭੱਜਦੇ ਆ ਜਿਹੜੇ ਆਏ ਸੀ ਨਾ ਭਾਗ ਮਿਲਖਾ ਭਾਗ, ਤੇ ਮੈਂ ਕਹੂੰਗਾ ਬਾਲ ਭਾਗ ਕੇਜਰੀਵਾਲ ਸਾਹਿਬ ਭਾਗ, ਕਿੰਨੇ ਕੁ ਭੱਜਦੇ ਆ, ਫੜ ਲੈਣਗੇ ਲੋਕ।
ਗੱਠ ਜੋੜ ਦੀ ਗੱਲ ਕਰਦੇ ਆ।
ਇੱਕ ਮਿੰਟ, ਮੈਂ ਉਸ ਤੋਂ ਪਹਿਲਾਂ ਦੱਸ ਦਿਆਂ, ਭਾਗ ਵਾਲੀ ਗੱਲ ਹੈ। ਕੇਜਰੀਵਾਲ ਸਾਹਿਬ ਤਾਂ ਜੋ ਭੱਜਣ ਨੂੰ ਚਾਹੇ ED ਵਾਲੇ ਭਾਲ ਲੈਣਗੇ। ਮੈਂ ਅੱਜ ਤਾਈਂ ਮੈਂ ਤੁਹਾਡੇ ਰਾਹੀਂ ਇੱਕ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ, ਕਿਉਂਕਿ ਅੱਜ ਟਵੀਟ ਵੀ ਆਇਆ ਉਹਨਾਂ ਦਾ ਉੱਥੋਂ। ਮੈਂ ਤਾਂ ਕਿਹਾ ਸੀ ਵੀ ਸ਼ਾਇਦ 4 ਦਿਨ ਅਗਿਆਤਵਾਸ 'ਚ ਬੈਠੇ ਹੈ। ਉਹਨਾਂ ਨੇ ਅੱਜ ਫੇਰ ਟਵੀਟ ਪਾਈ ਹੈ, ਫਿਰ ਉਹ ਦੱਸ ਤਾਂ ਦੇਣ ਵੀ ਉਹ ਭੱਜ ਕਿਉਂ ਗਏ ਜਦੋਂ ਕੇਜਰੀਵਾਲ ਸਾਹਿਬ ਦੇ ਉੱਤੇ ਭੀੜ ਪਈ ਖੜੀ ਹੈ। ਕੇਜਰੀਵਾਲ ਸਾਹਿਬ ਨੂੰ ਖੁਦ ਸਾਰੀ ਉਹਨਾਂ ਦੇ ਮੰਤਰੀ ਕਹਿ ਰਹੇ ਵੀ ED ਰਾਤ ਨੂੰ ਚੱਕ ਕੇ ਲੈ ਜੂਗੀ, ਦਿਨੇ ਚੱਕ ਕੇ ਲੈ ਜੂਗੀ। ਫਿਰ ਭਗਵੰਤ ਮਾਨ ਜੀ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਸੀਗਾ। ਮੈਨੂੰ ਇਹ ਫੇਰ ਆ ਰਿਹਾ, ਮੈਨੂੰ ਸ਼ੱਕ ਹੋਣ ਲੱਗਿਆ ਵੀ ਪੰਜਾਬੀਅਤ ਜਮਾਂ ਹੀ ਖਤਮ ਹੋ ਗਈ ਕਿ ਮੁੱਖ ਮੰਤਰੀ ਸਾਹਿਬ ਦੇ ਅੰਦਰ, ਵੀ ਪੰਜਾਬ ਦੀ ਤਾਂ ਪਛਾਣ ਹੈ ਵੀ ਅਸੀਂ ਮਾੜੇ ਟਾਈਮ ਦੇ ਵਿੱਚ ਬੰਦਿਆਂ ਆਪਣੇ ਸਾਥੀਆਂ ਦਾ ਸਾਥ ਨਹੀਂ ਛੱਡਦੇ। ਜੇ ਗੁਲਛੱਰੇ ਉਡਾਏ ਹੈ, ਇੱਥੇ ਪ੍ਰਾਈਵੇਟ ਜੱਟਾਂ 'ਚ ਚੜ੍ਹੇ ਫਿਰੇ ਹੈ, ਤਾਂ ਉਹ ਕੇਜਰੀਵਾਲ ਨੇ ਦਿੱਤਾ ਮੌਕਾ। ਤੇ ਅੱਜ ਕੇਜਰੀਵਾਲ ਸਾਹਿਬ ਨੂੰ ਲੋੜ ਹੈ ਤੇ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਛੱਡ ਕੇ ਮੈਦਾਨ ਭੱਜ ਗਏ, ਉਹ ਦੱਸਣ।